ਅਸੀਂ ਉਸ ਰੋਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਚੁਣਿਆ ਵੀ ਸ਼ਾਇਦ ਇਹ ਲੋਕਾਂ ਦੀ ਪਾਰਟੀ ਹੋਵੇਗੀ, ਪਰ ਅੱਜ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ, ਮੁਲਾਜ਼ਮਾਂ ਦੇ ਹੱਕਾਂ ਦੇ ਉੱਤੇ ਉਹ ਵੀ ਕੁੰਡਲੀ ਮਾਰ ਕੇ ਬੈਠੀ ਹੈ। ਬਾਰਾਂ ਪਰਸੈਂਟ ਸਾਡਾ ਡੀਏ ਪਿਆ ਹੈ, ਉਹ ਚਾਰ ਪਰਸੈਂਟ ਦੇ ਕੇ ਬਾਕੀ ਚੁੱਪ ਬੈਠੀ ਹੈ। ਏਰੀਅਰ ਦੀ ਸਾਡੇ ਗੱਲ ਨਹੀਂ ਹੋਈ। ਜਾਂਦਾ ਜਾਂਦਾ ਪਿਛਲਾ ਵਿੱਤ ਮੰਤਰੀ ਸਾਡਾ ਪੇਂਡੂ ਭੱਤਾ ਕੱਟ ਗਿਆ, ਉਹਦੀ ਕੋਈ ਗੱਲ ਨਹੀਂ ਹੋਈ। ਇਹ ਲੋੜ ਹੈ ਮੁਲਾਜ਼ਮ, ਕਿਸਾਨ ਤੇ ਮਜ਼ਦੂਰਾਂ ਨੂੰ ਇਕੱਠੇ ਹੋਣ ਦੀ। ਇਹ ਤੁਸੀਂ ਜਿਹੜਾ ਪਿੜ ਮੰਨਿਆ, ਮੈਂ ਵਧਾਈ ਦਿੰਦਾ ਇੱਥੋਂ ਦੇ ਸੰਯੁਕਤ ਮੋਰਚੇ ਨੂੰ ਤੇ ਟ੍ਰੇਡ ਯੂਨੀਅਨ ਦੇ ਆਗੂਆਂ ਨੂੰ, ਜਿਹੜੇ ਕਿ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜੀ ਮੱਲ ਮਾਰੀ ਹੈ। ਤੁਸੀਂ ਸਾਰੇ ਇਕੱਠੇ ਹੋਵੋਗੇ ਤਾਂ ਇਹਨਾਂ ਨੂੰ ਠੱਲ ਪਾਈ ਜਾ ਸਕਦੀ। ਮਨਪ੍ਰੀਤ ਮੰਤਰੀ ਮੇਰਾ ਖੇਤ ਇੱਥੇ ਵਿੱਤ ਮੰਤਰੀ ਰਿਹਾ, ਉਹਨੇ ਖਾਧਾ। ਅਸੀਂ ਰੋਸ ਦੇ ਵਿੱਚ ਇੱਕ ਨਵੀਂ ਸਰਕਾਰ ਨੂੰ ਚੁਣਨਾ ਸੀ, ਕਿਉਂਕਿ ਉਹਨਾਂ ਨੇ ਪਬਲਿਕ ਸੈਕਟਰ ਤਬਾਹ ਕੀਤੇ, ਤਾਂ ਅਸੀਂ ਉਸ ਰੋਸ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇੱਕ ਚੁਣਿਆ ਵੀ ਸ਼ਾਇਦ ਇਹ ਲੋਕਾਂ ਦੀ ਪਾਰਟੀ ਹੋਵੇਗੀ, ਪਰ ਅੱਜ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ, ਮੁਲਾਜ਼ਮਾਂ ਦੇ ਹੱਕਾਂ ਦੇ ਉੱਤੇ ਉਹ ਵੀ ਕੁੰਡਲੀ ਮਾਰ ਕੇ ਬੈਠੀ ਹੈ। ਬਾਰਾਂ ਪਰਸੈਂਟ ਸਾਡਾ ਡੀਏ ਪਿਆ ਹੈ, ਉਹ ਚਾਰ ਪਰਸੈਂਟ ਦੇ ਕੇ ਬਾਕੀ ਚੁੱਪ ਬੈਠੀ ਹੈ। ਏਰੀਅਰ ਦੀ ਸਾਡੇ ਗੱਲ ਨਹੀਂ ਹੋਈ। ਜਾਂਦਾ ਜਾਂਦਾ ਪਿਛਲਾ ਵਿੱਤ ਮੰਤਰੀ ਸਾਡਾ ਪੇਂਡੂ ਭੱਤਾ ਕੱਟ ਗਿਆ, ਉਹਦੀ ਕੋਈ ਗੱਲ ਨਹੀਂ ਹੋਈ। ਇਹ ਲੋੜ ਹੈ ਮੁਲਾਜ਼ਮ, ਕਿਸਾਨ ਤੇ ਮਜ਼ਦੂਰਾਂ ਨੂੰ ਇਕੱਠੇ ਹੋਣ ਦੀ। ਇਹ ਤੁਸੀਂ ਜਿਹੜਾ ਪਿੜ ਮੰਨਿਆ, ਮੈਂ ਵਧਾਈ ਦਿੰਦਾ ਇੱਥੋਂ ਦੇ ਸੰਯੁਕਤ ਮੋਰਚੇ ਨੂੰ ਤੇ ਟ੍ਰੇਡ ਯੂਨੀਅਨ ਦੇ ਆਗੂਆਂ ਨੂੰ, ਜਿਹੜੇ ਕਿ ਸਾਰਿਆਂ ਨੇ ਇਕੱਠੇ ਹੋ ਕੇ ਇਹ ਜਿਹੜੀ ਮੱਲ ਮਾਰੀ ਹੈ। ਤੁਸੀਂ ਸਾਰੇ ਇਕੱਠੇ ਹੋਵੋਗੇ ਤਾਂ ਇਹਨਾਂ ਨੂੰ ਠੱਲ ਪਾਈ ਜਾ ਸਕਦੀ ਹੈ। ਸੋ ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ! ਸੋ ਮੈਂ ਇੱਕ ਨਾਰਾ ਲਾਉਣਾ, ਇੱਕ ਸ਼ੇਰ ਸੁਣਾ ਕੇ ਆਪਣੀ ਜਗ੍ਹਾ ਲਵਾਂਗਾ। ਸਟੇਟ ਸੈਕਟਰੀ ਮੈਨੂੰ ਉਂਗਲਾਂ ਲਾਈ ਜਾਂਦਾ, ਸਮਾਂ ਥੋੜਾ, ਮੈਂ ਬਹੁਤ ਹੋਰ ਗੱਲ ਕਹਿਣੀ ਚਾਹੁੰਦਾ ਸੀ। ਜੋ ਬੁਜ਼ਦਿਲ ਸਰਕਾਰਾਂ ਕੋਲੋਂ ਡਰਿਆ ਕਰਦੇ ਨੇ, ਜੋ ਬੁਜ਼ਦਿਲ ਸਰਕਾਰਾਂ ਕੋਲੋਂ ਡਰਿਆ ਕਰਦੇ ਨੇ, ਅਕਸਰ ਅਣਿਆਈ ਮੌਤੇ ਮਰਿਆ ਕਰਦੇ ਨੇ। ਦੁਸ਼ਮਣ ਕੋਲੋਂ ਉਹਨਾਂ ਨੇ ਕੀ ਜਾਨ ਬਚਾਉਣੀ ਹੈ, ਜੋ ਖੁਦ ਦੇ ਜੋ ਆਪਣੇ ਪਰਛਾਵਿਆਂ ਕੋਲੋਂ ਡਰਿਆ ਕਰਦੇ ਨੇ। ਇਹ ਵੀਰ ਲੜਾਉਣੇ, ਪਾੜੇ ਪਾਉਣੇ, ਦੇਣੇ ਕਤਲ ਕਰਾ, ਇਹ ਵੋਟਾਂ ਖਾਤਰ ਸਭ ਕੁਝ ਲੀਡਰ ਕਰਿਆ ਕਰਦੇ ਨੇ। ਪੈਰ ਉਹਨਾਂ ਦੀ ਮੰਜ਼ਲ ਚੁੰਮਦੀ ਦੇਖੀ ਸੈਣੀ ਨੇ, ਹੱਸ ਹੱਸ ਕੇ ਜੋ ਦੇਸ਼ ਕੌਮ ਲਈ ਮਰਿਆ ਕਰਦੇ ਨੇ, ਹੱਸ ਹੱਸ ਕੇ ਜੋ ਦੇਸ਼ ਕੌਮ ਲਈ ਮਰਿਆ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਚੈਨਲ ਤੇ ਆ ਰਹੀਆਂ ਵੀਡੀਓ ਵਧੀਆ ਲੱਗ ਰਹੀਆਂ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਜੋ ਕਿ ਆਉਣ ਵਾਲੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੋਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।